ਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ।
ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨ ਹੋਵਈ।
ਜੇ ਲਾਹੇ
ਰਹਾ ਲਿਵ ਤਾਰ।
ਭੁਖਿਆ ਭੁਖ ਨ ਉਤਰੀ।
ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾ ਲੱਖ ਹੋਹੇ।
ਤਾਂ ਇੱਕ ਨ ਚੱਲੇ ਨਾਲ।
ਕਿਵ ਸਚਿਆਰਾ ਹੋਈਐ।
ਕੂੜੇ ਤੁਟੈ ਪਾਲ।
ਹੁਕਮ ਰਜਾਈ ਚੱਲਣਾ।
ਨਾਨਕ ਲਿਖਿਆ ਨਾਲ।
ਹੁਕਮੀ ਹੋਵਣ ਆਕਾਰ।
ਹੁਕਮ ਕਿਹਾ ਨ ਜਾਈ।
ਹੁਕਮੀ ਹੋਵਣ ਜੀਅ।
ਹੁਕਮ ਲਿਖੇ
ਵਡਿਆਈ।
ਹੁਕਮੀ ਉਤਮ ਨੀਚ।
ਹੁਕਮੀ ਸਦਾ ਸੁਖ ਪਾਈਐ।
ਇਕ ਨਾ ਹੁਕਮੀ ਬਖਸ਼ੀਸ।
ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ।
ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੈ ਜੇ ਬੁਝੈ।
ਤਾਂ ਹਉਮੈ ਕਹੇ ਨ ਕੋਏ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਗਾਵੇ ਕੋ ਦਾਉ ਜਾਣੈ ਨਿਸ਼ਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਗਾਵੇ ਕੋ ਵਿਦਿਆ ਬੇਮੁਖ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ
ਜੀ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਵੇਖੇ ਹਾਜ਼ਰਾ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇਹ ਲੈਂਦੇ ਥਕ ਪਾਹੇ।
ਜੁਗਾ ਜੁਗੰਤਰ ਖਾਹੀ ਖਾਹੀ।
ਹੁਕਮੀ ਹੁਕਮ ਚਲਾਏ ਰਾਹੋ।
ਨਾਨਕ ਵਿਗਸੈ ਬੇਪਰਵਾਹੋ।
ਸਾਚਾ ਸਾਹਿਬ ਸਾਚ ਨਾਏ।
ਆਖਿਆ ਭਾਉ ਅਪਾਰ।
ਆਖੈ ਮੰਗੇ ਦੇਹ ਦੇਹ।
ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ।
ਜੇ ਦਿਸੈ ਦਰਬਾਰ।
ਮੂੰਹੋਂ ਕੇ ਬੋਲਣ ਬੋਲੀਐ।
ਜੇ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਕਰਮੀ ਆਵੈ ਕਪੜਾ।
ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ।
ਸਭ ਆਪੇ
ਸਚਿਆਰ।
ਥਾਪਿਆ ਨ ਜਾਏ ਕੀਤਾ ਨ ਹੋਏ।
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ।
ਪਰਹਰਿ ਸੋ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ
ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ।
ਪਾਰਬਤੀ ਮਾਈ।
ਜੇ ਹਉ ਜਾਣਾ ਆਖਾਂ ਨਾਹੀ।
ਕਹਿਣਾ
ਕਥਨ ਨਾ ਜਾਈ।
ਗੁਰਾਂ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਤੀਰਥ ਧਾਮਾ ਜੇ ਤਿਸ ਭਾਵਾ।
ਵਿਨ ਪਾਣੈ ਕਹਿ ਨਾਇ ਕਰੀ।
ਤੇ ਸਿਰਠੋ ਪਾਈ ਵੇਖਾਂ।
ਵਿਨ ਕਰਮਾ ਕੇ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ।
ਜੇ ਇਕ ਗੁਰ ਕੀ ਸਿੱਖ ਸੁਣੀ।
ਗੁਰਾਂ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੇ ਆਰਜਾ।
ਸੁਰਤ ਦੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ।
ਨਾਲ ਚੱਲੇ ਸਭ ਕੋਏ।
ਚੰਗਾ ਨਾਉ ਰਖਾਏ ਕੈ।
ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨ ਆਵਈ।
ਬਾਤ ਨ ਪੁੱਛੇ ਕੇ।
ਕੀਟਾ ਅੰਦਰ ਕੀਟ ਕਰ।
ਦੋਸ਼ੀ ਦੋਸ਼ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਈ ਨਾ ਸੁਝਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਐ ਸਿੱਧ ਪੀਰ ਸੁਰਨਾਥ।
ਸੁਣੈ ਧਰਤ
ਧਵਲ ਆਕਾਸ।
ਸੁਣਿਐ ਦੀਪ ਲੋ ਪਾਤਾਲ।
ਸੁਣੈ ਪੋਹਿ ਨ ਸਕੈ ਕਾਲ।
ਨਾਨਕ ਭਗਤਾਂ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਈਸਰ ਬਰਮਾ ਇੰਦ।
ਸੁਣੈ ਮੁਖ ਸਲਾਹਨ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਸੁਣੈ ਸਾਸਤ ਸਿਮਰਤ ਵੇਦ।
ਨਾਨਕ ਭਗਤਾਂ ਸਦਾ ਵਿਗਾਸ।
ਸੁਣੈ ਦੂਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ।
ਸੁਣੈ 68 ਕਾ ਇਸਨਾਨ।
ਸੁਣਿਐ ਪੜ ਪੜ ਪਾਵੈ ਮਾਨ।
ਸੁਣੈ ਲਾਗੇ ਸਹਿ ਧਿਆਨ।
ਨਾਨਕ ਭਗਤਾਂ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਸਰਾਗਣਾ ਕੇ ਗਾਹ।
ਸੁਣਿਐ ਸੇਖ ਪੀਰ ਪਾਤਸ਼ਾਹ।
ਸੁਣਿਐ ਅੰਧੇ ਪਾਵੈ ਰਾਹੋ।
ਸੁਣੈ
ਹਾਥ ਹੋਵੇ ਅਸਗਾਹੋ।
ਨਾਨਕ ਭਗਤਾਂ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ।
ਮੰਨੇ ਗਾਵੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਧ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੇ ਸਾਥ
ਨਾ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ।
ਮੰਨੈ
ਪੰਥ ਪ੍ਰਗਟ ਜਾਏ।
ਮੰਨੈ ਮੱਗ ਨ ਚੱਲੈ ਪੰਥ।
ਮੰਨੈ ਧਰਮ
ਸਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ।
ਮੰਨੈ ਪਰਵਾਰੇ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ।
ਮੰਨੈ ਨਾਨਕ ਭਾਵੇ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਪੰਚ ਪ੍ਰਵਾਨ ਪੰਚ ਪ੍ਰਧਾਨ।
ਪੰਚੇ ਪਾਵੇ ਦਰਗਹਿ ਮਾਨ।
ਪੰਚੇ ਸੋਹੇ ਦਰ ਰਾਜਾਨ।
ਪੰਚਾਂ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੇ
ਕਰਨੇ ਨਾਹੀ ਸੁਮਾਰ।
ਕੌਲ ਧਰਮ ਦਇਆ ਕਾ ਪੂਤ।
ਦੋ ਥਾਪ ਰਖਿਆ ਜਨ ਸੂਤ।
ਜੇ ਕੋ ਬੁਝੈ ਹੋਵੈ ਸਚਿਆਰ।
ਤਵਲੇ ਉੱਪਰ ਕੇਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ।
ਤਿਸ ਤੇ ਭਾਰ ਤਲੇ ਕਵਨ ਜੋਰ।
ਜੀ ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਬੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਓ।
ਤਿਸ ਤੇ ਹੋਏ
ਲਖ ਦਰਿਆਉ।
ਕੁਦਰਤ ਕਵਣ ਕਹਾ ਵਿਚਾਰ।
ਨਾ ਜਾਵਾ ਏਕ ਵਾਰ।
ਜੋ ਤੁਧ ਪਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਪਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੈ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ
ਅਸੰਖ ਦਾਤਾਰ।
ਅਸੰਖ ਸੂਰ ਮੋਹ ਪਖ ਸਾਰ।
ਅਸੰਖ ਮੋਹਨ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ
ਇੱਕ ਵਾਰ।
ਜੋ ਤੁਧ ਪਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਹਤਿਆ ਕਮਾਹੇ।
ਅਸੰਖ ਪਾਪੀ ਹੀ ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰੈ ਭਾਰ।
ਨਾਨਕ ਨੀਚ ਕਹੈ ਵਿਚਾਰ।
ਵਾਰਿਆ ਨ ਜਾਵਾ ਇੱਕ ਵਾਰ।
ਜੋ ਤੁਧ ਪਾਵੈ ਸਾਈ ਭਲੀ ਕਾਰ।
ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਅਸੰਖ ਕਹੈ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸਿਰ ਸੰਜੋਗ ਵਖਾਣ।
ਜਿਨੇ ਲਿਖੇ ਤਿਸ ਸਿਰ ਨਾਹੀ।
ਜਿਵ ਫਰਮਾਏ ਤਿਵ ਤਿਵ ਪਾਹੇ।
ਕੇਤਾ ਕੀਤਾ ਤੇਤਾ ਨਾਉ।
ਵਿਣ ਨਾਮੈ ਨਾਹੀ ਕੋ ਥਾਹੋ।
ਕੁਦਰਤ ਕਵਣ
ਕਹਾ ਵਿਚਾਰ।
ਵਾਰਿਆ ਨਾ ਜਾਵਾਂ ਏਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਭਰੀਏ ਹੱਥ ਪੈਰ ਤਨ ਦੇਹ।
ਪਾਣੀ ਧੋਤੈ ਉਤਰ ਸੋ ਖੇਹ।
ਪਲੀਤੀ ਕੱਪੜ ਹੋਏ।
ਦੇ ਸਾਬੂਣ ਲਈਐ ਉਹ ਧੋਏ।
ਪਰੀਐ ਮਤ ਪਾਪਾ ਕੈ ਸੰਗ।
ਉਹ ਧੋਪੈ ਨਾਵੈ ਕੈ ਰੰਗ।
ਪਾਪੀ ਆਖਣ ਨਾਹੀ।
ਕਰ ਕਰ ਕਰਨਾ ਲਿਖ ਲੈ ਜਾਹੋ।
ਆਪੇ ਬੀਜ ਆਪੇ ਹੀ ਖਾਹੋ।
ਨਾਨਕ ਹੁਕਮੀ ਆਵੋ ਜਾਹੋ।
ਤੀਰਥ ਤਪ ਦਇਆ ਦਾ ਦਾਨ।
ਜੇ ਕੋ ਪਾਵੈ ਤਿਲ ਕਾ ਮਾਨ।
ਸੁਣਿਆ ਮੰਨਿਆ
ਮਨ ਕੀਤਾ ਭਾਉ।
ਅੰਤਰਗਤ ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ।
ਵਿਣ ਗੁਣ ਕੀਤੇ ਭਗਤ ਨ ਹੋਏ।
ਸਾਧ ਬਾਣੀ ਮਨ ਮਾਉ।
ਸਤ ਸੁਹਾਣ ਸਦਾ ਮਨ ਚਾਉ।
ਸੁਵੇਲਾ ਵਖਤ ਕਵਣ।
ਕਵਣ ਥਿਤ ਕਵਣ ਵਾਰ।
ਕਵਣ ਰੁੱਤੇ ਮਾਹੋ ਕਵਣ।
ਜਿਤ ਹੋਆ ਆਕਾਰ।
ਵੇਲ ਨ ਪਾਈਆ ਪੰਡਤੀ।
ਜੇ ਹੋਵੈ ਲੇਖ ਪੁਰਾਣ।
ਵਖਤ ਨ ਪਾਇਓ ਕਾਦੀਆ।
ਜੇ ਲਿਖਣ ਲੇਖ ਕੁਰਾਨ।
ਵਾਰ ਨ ਜੋਗੀ ਜਾਣੈ।
ਰੁੱਤ ਮਾਹੂ ਨਾ ਕੋਈ।
ਕਰਤਾ ਸਿਰਟੀ ਕੋ ਸਾਜੇ।
ਆਪੇ ਜਾਣੈ ਸੋਈ।
ਕਰ ਆਖਾ ਕਿਵ ਸਲਾਹੀ।
ਕਿਉ ਵਰਨੀ ਕਿਵ ਜਾਣਾ।
ਨਾਨਕ
ਆਖਣ ਸਭ ਕੋ ਆਖੈ।
ਇਕ ਦੂ ਇਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ।
ਕੀਤਾ ਜਾ ਕਾ ਹੋਵੈ।
ਨਾਨਕ ਜੇ ਕੋ ਆਪੋ ਜਾਣੈ।
ਅੱਗੇ ਗਿਆ ਨਾ ਸੋਹੈ।
ਪਾਤਾਲਾ ਪਾਤਾਲ।
ਆਗਾਸਾਂ ਆਗਾਸ।
ਓੜਕ ਓੜਕ ਪਾ ਥਕੇ।
ਵੇਦ ਕਹਿਣ ਇਕ ਬਾਤ।
ਸਹਿਸ 18 ਕਹਿਨ ਕਤੇਬਾ।
ਅਸਲੂ ਇਕ ਧਾਤ।
ਲੇਖਾ ਹੋਇ ਤਾਂ ਲਿਖੀਏ।
ਲੇਖੈ ਹੋਏ ਵਿਨਾਸ਼।
ਨਾਨਕ ਵੱਡਾ ਆਖੀਏ।
ਆਪੇ ਜਾਣੈ ਆਪ।
ਸਲਾਹੀ ਸਲਾਹੇ।
ਏਤੀ ਸੁਰਤ ਨਾ ਪਾਈਆ।
ਨਦੀਆਂ ਅਤੇ ਬਾਹ।
ਪਵੈ ਸਮੁੰਦ ਨਾ ਜਾਣੀਐ।
ਸਾ ਸਾ ਤਾਨ।
ਗਿਰਹਾ ਸੇਤੀ ਮਾਲ ਤਨ।
ਬੀੜੀ
ਤੁਧ ਨ ਹੋਵਨੀ।
ਜੇ ਤਿਸ ਮਨੋ ਨ ਵੀਸਰਹਿ।
ਅੰਤ ਨ ਸਿਫਤੀ
ਕਹਿ ਨਾ ਅੰਤ।
ਅੰਤ ਨ ਕਰਨੈ ਦੇਣ ਨ ਅੰਤ।
ਅੰਤ ਨ ਵੇਖੇ ਸੁਣੇ ਨਾ ਅੰਤ।
ਅੰਤ ਨ ਜਾਪੈ ਕਿਆ ਮਨ ਮੰਤ।
ਅੰਤ ਨ ਜਾਪੈ ਕੀ।
ਆਕਾਰ।
ਅੰਤ ਨ ਜਾਪੈ ਪਾਰਾਵਾਰ।
ਅੰਤ ਕਰਨ ਕਿਤੇ ਵਿਰਲਾਹੇ।
ਤਾ ਕੇ ਅੰਤ ਨ ਪਾਏ ਜਾਹੇ।
ਏਹੁ
ਅੰਤ ਨ ਜਾਣੇ ਕੋਏ।
ਬਹੁਤਾ ਕਹੀਐ ਬਹੁਤਾ ਹੋਏ।
ਵੱਡਾ
ਸਾਹਿਬ ਉੱਚਾ ਥਾਉ।
ਉੱਚੇ ਉਪਰ ਉੱਚਾ ਨਾਉ।
ਏਵਡ
ਉੱਚਾ ਹੋਵੇ ਕੋਏ।
ਇਸ ਉੱਚੇ ਕੋ ਜਾਣੈ ਸੋਏ।
ਏਵਡ ਆਪ ਜਾਣੇ ਆਪ ਆਪ।
ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨ ਤਮਾਏ।
ਕੇਤੇ ਮੰਗੇ ਜੋਧ ਅਪਾਰ।
ਕੇਤਿਆਂ ਗਣਤ ਨਹੀਂ ਵਿਚਾਰ।
ਕੇਤੇ ਖਪ ਟੂਟੇ ਵੇਕਾਰ।
ਕੇਤੇ ਲੈ ਲੈ ਮੁਕਰ ਪਾਹੇ।
ਕੇਤੇ
ਮੂਰਖ ਖਾਹੀ ਖਾਹੇ।
ਕੇਤਿਆਂ ਦੂਖ ਭੂਖ ਸਦ ਮਾਰ।
ਏਵੀ ਦਾਤ ਤੇਰੀ ਦਾਤਾਰ।
ਬੰਦ ਖਲਾਸੀ ਹੀ ਪਾਣੈ ਹੋਏ।
ਹੋਰ ਆਖ ਨਾ ਸਕੈ ਕੋਏ।
ਜੇ ਕੋ ਖਾਇ ਕੇ ਆਖਣ ਪਾਏ।
ਉਹ ਜਾਣੇ
ਜੇਤਿਆ ਮੂੰਹ ਖਾਏ।
ਆਪੇ ਜਾਣੈ ਆਪੈ ਦੇਹ।
ਆਖੇ ਸੇ
ਪੈ ਕੇਈ ਕੇ।
ਜਿਸਨੂੰ ਬਖਸ਼ੇ ਸਿਫਤ ਸਾਲਾਹ।
ਨਾਨਕ ਪਾਤਸ਼ਾਹੀ ਪਾਤਸ਼ਾਹੂ।
ਅਮੁੱਲ ਗੁਣ ਅਮੁੱਲ ਵਾਪਾਰ।
ਪਾਰੀਆ ਮੁੱਲ ਭੰਡਾਰ।
ਮੁੱਲ ਆਵੇ ਅਮੁੱਲ ਲੈ ਜਾਹੇ।
ਮੁੱਲ ਪਾਏ
ਮੁੱਲਾ ਸਮਾਹੇ।
ਮੁੱਲ ਧਰਮ ਮੁੱਲ ਦੀਬਾਣ।
ਤੋਲ ਮੁੱਲ ਪਰਵਾਣ।
ਮੁੱਲ ਬਖਸ਼ੀਸ ਅਮੁੱਲ ਨਿਸ਼ਾਨ।
ਮੁੱਲ ਕਰਮ ਮੁੱਲ ਫਰਮਾਨ।
ਮੁੱਲੋ ਮੁੱਲ ਆਖਿਆ ਨਾ ਜਾਏ।
ਆਖ ਆਖ ਰਹੇ
ਲਿਵ ਲਾਏ।
ਆਖੇ ਵੇਦ ਪਾਠ ਪੁਰਾਣ।
ਆਖੇ ਪੜੇ ਕਰੇ ਵਖਿਆਣ।
ਆਖੈ ਬਰਮੇ ਆਖੈ ਇੰਦ।
ਆਖੇ ਗੋਪੀ ਤੇ ਗੋਵਿੰਦ।
ਆਖੈ ਈਸਰ ਆਖੈ ਸਿੱਧ।
ਆਖੇ ਕੇਤੇ ਕੀਤੇ ਬੁੱਧ।
ਆਖੈ ਦਾਨਵ ਆਖੈ ਦੇਵ।
ਆਖੇ ਸੁਰ ਨਰ
ਮਨ ਜਨ ਸੇਵ।
ਕੇਤੇ ਆਖੇ ਆਖਣ ਪਾਹੇ।
ਕੇਤੇ ਕਹਿ ਕਹਿ ਉਠ ਉਠ ਜਾਹੇ।
ਕੇਤੇ ਕੀਤੇ ਹੋਰ ਕਰੇਹੇ।
ਆਖ ਨ ਸਕੈ ਕੇਈ ਕੇ।
ਜੇਵਡ ਪਾਵੈ ਤੇਵਡ ਹੋਏ।
ਨਾਨਕ ਜਾਣੇ ਸਾਚਾ ਸੋਏ।
ਜੇ ਕੋ ਆਖੈ ਬੋਲ ਵਿਗਾੜ।
ਲਿਖਿਆ ਸਿਰ ਗਵਾਰਾ ਗਵਾਰ।
ਸੋ ਦਰ ਕੇਹਾ ਸੋ ਘਰ ਕੇਹਾ।
ਵੈ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ।
ਕੇਤੇ ਵਾਵਨ ਹਾਰੇ।
ਕੇਤੇ ਰਾਗ ਪਰੀ ਸਿਉ ਕਹੀਐ।
ਕੇਤੇ ਗਾਵਣ
ਹਾਰੇ।
ਗਾਵੇ ਤੁਹਨੋ ਪੌਣ ਪਾਣੀ ਬੈਸੰਤਰ।
ਗਾਵੇ ਰਾਜਾ ਧਰਮ
ਦੁਆਰੇ।
ਗਾਵੇ ਚਿਤ ਗੁਪਤ ਲਿਖ ਜਾਣਹਿ।
ਲਿਖ
ਧਰਮ ਵਿਚਾਰੇ।
ਗਾਵੇ ਈਸਰ ਬਰਮਾ ਦੇਵੀ।
ਸੋਹਣ ਸਦਾ ਸਵਾਰੇ।
ਗਾਵੇ ਇੰਦ ਇੰਦਾਸਨ ਬੈਠੇ।
ਦੇਵਤਿਆਂ ਦਰ ਨਾਲੇ।
ਗਾਵੇ ਸਿੱਧ ਸਮਾਧੀ ਅੰਦਰ।
ਗਾਵਨ ਸਾਧ ਵਿਚਾਰੇ।
ਗਾਵਨ ਜਤੀ ਸਤੀ ਸੰਤੋਖੀ।
ਗਾਵੇ
ਵੀਰ ਕਰਾਰੇ।
ਗਾਵਨ ਪੰਡਿਤ ਪੜਨ ਰਖੀਸਰ।
ਜੁਗ ਵੇਦਾਂ ਨਾਲੇ।
ਗਾਵੇ ਮੋਹਣੀਆਂ ਮਨ ਮੋਹਨ।
ਸੁਰਗਾ ਵਸ ਪਿਆਲੇ।
ਗਾਵਨ ਰਤਨ ਉਪਾਏ ਤੇਰੇ।
68 ਤੀਰਥ ਨਾਲੇ।
ਗਾਵੇ ਜੋਧ ਮਹਾਬਲ ਸੂਰਾ।
ਗਾਵੇ ਖਾਣੀ ਚਾਰੇ।
ਗਾਵੇ ਖੰਡ ਮੰਡਲ ਵਰਪੰਡਾ।
ਕਰ ਕਰ ਰਖੇ ਧਾਰੇ।
ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ।
ਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ
ਸੇ ਚਿਤ ਨ ਆਵਨ।
ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ
ਸੱਚ
ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਇ ਨ ਜਾਸੀ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ।
ਸੀ ਮਾਇਆ ਜਿਨ ਉਪਾਈ।
ਕਰ ਕਰ ਵੇਖੈ ਕੀਤਾ ਆਪਣਾ।
ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ।
ਹੁਕਮ ਨ ਕਰਨਾ ਜਾਈ।
ਸੋ ਪਾਤਸ਼ਾਹ ਸਾਹ ਪਾਤ ਸਾਹਿਬ।
ਨਾਨਕ ਰਹਨ ਰਜਾਈ।
ਮੰਦਾ ਸੰਤੋਖ ਸਾਰੰਗ ਝੋਲੀ।
ਧਿਆਨ ਕੀ ਕਰੈ ਬਪੂਤ।
ਦੂਜਾ ਕਾਲ ਕੁਆਰੀ ਕਾਇਆ।
ਜੁਗਤ ਡੰਡਾ ਪਰਤੀਤ।
ਆਈ ਪੰਥੀ
ਸਗਲ ਜਮਾਤੀ।
ਮਨ ਜੀਤੈ ਜਗ ਜੀਤ।
ਆਦੇਸ
ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਪ੍ਰਗਟ ਵਾਜੈ ਨਾਦ।
ਆਪ ਨਾਥ ਨਾਥੀ ਸਭ ਜਾ ਕੀ।
ਜੇ ਸਿਧ ਅਵਰਾ ਸਾਧ।
ਸੰਜੋਗ ਵਿਜੋਗ ਦੁਇ ਕਾਰ ਚਲਾਵੈ।
ਲੇਖੇ ਆਵੈ ਭਾਗ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤ
ਵਿਆਈ।
ਤਿੰਨ ਚੇਲੇ ਪਰਵਾਣ।
ਸੰਸਾਰੀ ਇੱਕ ਭੰਡਾਰੀ।
ਇਕ ਲਾਏ ਦੀਬਾਣ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫਰਮਾਨ।
ਵੇਖਣ ਨਦਰ ਨ ਆਵੈ।
ਬਹੁਤਾ ਇਹੋ ਵਿਡਾਣ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਕਿਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਜਿਬੋ ਲੱਖ ਹੋਏ।
ਲੱਖ ਹੋਵੈ ਲੱਖ ਵੀਸ।
ਕਿਹੜਾ ਆਖੀਐ।
ਏਕ ਨਾਮ ਜਗਦੀਸ਼।
ਏਤ ਰਾਹੇ ਪਦ ਪਉੜੀਆਂ।
ਚੜੀਐ ਹੋਏ ਅਕੀਸ।
ਸੁਣ ਗੱਲਾ ਆਕਾਸ਼ ਕੀ।
ਕੀਟਾ ਆਈ ਰੀਸ।
ਨਾਨਕ ਨਦਰੀ ਪਾਈਐ।
ਕੂੜੀ ਕੂੜੈ ਠੀਸ।
ਆਖਣ ਜੋਰ ਚੁੱਪੈ ਨ ਜੋਰ।
ਜੋਰ ਨ ਮੰਗਨ ਦੇ ਨ ਜੋਰ।
ਨਾ ਜੀਵਨ ਮਰਨ ਨਾ ਜੋਰ।
ਜੋਰ ਨ ਰਾਜ ਮਾਲ ਮਨ ਸੋਰ।
ਨ ਸੁਰਤੀ ਗਿਆਨ ਵਿਚਾਰ।
ਜੋਰ ਨ ਜੁਗਤੀ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਏ।
ਨਾਨਕ ਉੱਤਮ ਨੀਚ ਨ ਕੋਏ।
ਰਾਤੇ ਰੁੱਤੇ ਥਿਤੇ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਤਿਸ ਵਿੱਚ ਜੀਅ ਜੁਗਤ ਕੇ ਰੰਗ।
ਕੈ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਦਰਬਾਰ।
ਤਿੱਤੇ ਸੋਹਣ ਪੰਚ ਪਰਵਾਨ।
ਨਦਰੀ ਕਰਮ ਭਏ ਨਿਸਾਨ।
ਕੱਚ ਪਕਾਈ ਔਥੈ ਪਾਏ।
ਨਾਨਕ ਗਿਆ ਜਾਪੇ ਜਾਏ।
ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਬੈਸੰਤਰ।
ਕੇਤੇ ਕਾਨ
ਮਹੇਸ਼।
ਕੇਤੇ ਬਰਮੇ ਘਾੜਤ ਘੜੀਐ।
ਰੂਪ ਰੰਗ ਕੇ ਵੇਸ।
ਕੇਤੀਆਂ ਕਰਮ ਭੂਮੀ ਮੇਰ ਕੇਤੇ।
ਕੇਤੇ
ਧੂਪ ਦੇਸ।
ਕੇਤੇ ਇੰਦ ਚੰਦ ਸੂਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੁੰਦ।
ਕੇਤੀਆਂ ਖਾਣੀ ਕੇਤੀਆਂ ਬਾਣੀ।
ਕੇਤੇ
ਪਾਤ ਨਰਿੰਦ।
ਕੇਤੀਆਂ ਸੁਰਤੀ ਸੇਵਕ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ।
ਤੇ ਨਾਦ
ਵਿਨੋਦ ਕੋੜ ਆਨੰਦ।
ਸਰਮ ਖੰਡ ਕੀ ਬਾਣੀ ਰੂਪ।
ਤੇ ਘਾੜਤ ਘੜੀਐ ਬਹੁਤ ਅਨੂਪ।
ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ।
ਜੇ ਕੋ ਕਹੇ ਪਿਛੇ ਪਛਤਾਏ।
ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੇ ਘੜੀਐ ਸੁਰਤ
ਸਿਧਾ ਕੀ ਸੁਧ।
ਕਰਮ ਖੰਡ ਕੀ ਬਾਣੀ ਜੋਰ।
ਤਿੱਥੇ ਹੋਰ ਨਾ ਕੋਈ ਹੋਰ।
ਤਿੱਥੈ ਜੋਧ ਮਹਾਬਲ ਸੂਰ।
ਮੈਂ ਰਾਮ ਰਿਆ ਭਰਪੂਰ।
ਤਿੱਥੇ ਸੀਤੋ ਸੀਤਾ ਮਹਿਮਾ ਮਾਹੇ।
ਤਾ ਕੇ ਰੂਪ ਨ ਕਥਨੇ ਜਾਹੇ।
ਨਾ ਉਹ ਮਰਹਿ ਨ ਠਾਗੇ ਜਾਹੇ।
ਜਿਥੇ ਰਾਮ ਵਸੈ ਮਨ ਮਾਹੇ।
ਤਿੱਥੈ ਭਗਤ ਵਸੈ ਕੈ ਲੋਅ।
ਕਰੇ ਆਨੰਦ
ਸੱਚਾ ਮਨ ਸੋਏ।
ਸੱਚ ਖੰਡ ਵਸੈ ਨਿਰੰਕਾਰ।
ਕਰ ਕਰ ਵੇਖੇ ਨਦਰ ਨਿਹਾਲ।
ਤਿੱਥੈ ਖੰਡ ਮੰਡਲ ਵਰਭੰਡ।
ਜੇ ਕੋ ਕਥੇ ਤਾ ਅੰਤ ਨ ਅੰਤ।
ਤਿੱਥੈ ਲੋ ਲੋ ਆਕਾਰ।
ਜਿਵ ਹੁਕਮ ਤਿਵੈ ਤਿਵ ਕਾਰ।
ਵੇਖੈ ਵਿਗਸੈ ਕਰ ਵਿਚਾਰ।
ਨਾਨਕ ਕਥਨਾ ਕਰੜਾ ਸਾਰ।
ਜਤ ਪਹਾਰਾ ਧੀਰਜ ਸੁਨਿਆਰ।
ਮਤ ਵੇਦ ਹਥਿਆਰ।
ਪਉ ਖਲਾ ਅਗਨ ਤਪ ਤਾਉ।
ਭਾਂਡਾ ਭਉ ਅੰਮ੍ਰਿਤ ਢਾਲ।
ਘੜੀਐ ਸ਼ਬਦ ਸੱਚੀ ਟਕਸਾਲ।
ਕੋ ਨਦਰ ਕਰਮ ਤਿਨ ਕਾਰ।
ਨਾਨਕ ਨਦਰੀ ਨਦਰ ਨਿਹਾਲ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ
ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।